ਮੋਗਾ ਦੇ ਵਿੱਚ 30 ਸਾਲਾ ਨੌਜਵਾਨ ਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਵਾਰਦਾਤ 29 ਮਾਰਚ ਸ਼ੁੱਕਰਵਾਰ ਦੇਰ ਰਾਤ ਦੀ ਹੈ। ਜਾਣਕਾਰੀ ਮੁਤਾਬਕ 30 ਸਾਲਾ ਨੌਜਵਾਨ ਸਤਪਾਲ ਆਪਣੇ ਘਰ ਜਾ ਰਿਹਾ ਸੀ। ਇਸ ਦੌਰਾਨ ਪ੍ਰਤਾਪ ਰੋਡ ਚੌਕ ਨੇੜੇ ਇੱਕ ਗਲੀ ਅੰਦਰ ਇੱਕ ਵਿਅਕਤੀ ਨੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਬਾਅਦ ਵਿੱਚ ਉਸ ਦੇ ਸਿਰ ਵਿੱਚ ਪੱਥਰ ਮਾਰ ਕੇ ਹੱਤਿਆ ਕਰ ਦਿੱਤੀ। ਇਹ ਸਾਰੀ ਘਟਨਾ ਇਲਾਕੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਹੈ। ਅੱਜ ਸਵੇਰੇ ਸਤਪਾਲ ਦੀ ਲਾਸ਼ ਗਲੀ ਵਿੱਚ ਪਈ ਮਿਲੀ, ਜਿਸ ਤੋਂ ਬਾਅਦ ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲਿਆ ਤੇ ਇਲਾਕੇ ਦੇ ਸੀਸੀਟੀਵੀ ਕੈਮਰੇ ਖੰਗਾਲੇ, ਜਿਸ ਤੋਂ ਬਾਅਦ ਦੋਸ਼ੀ ਸੰਜੀਵ ਕੁਮਾਰ ਉਰਫ ਕਾਕਾ ਦੀ ਪਹਿਚਾਣ ਕੀਤੀ ਗਈ। ਪੁਲਿਸ ਮੁਤਾਬਕ ਮੁਲਜ਼ਮ ਸੰਜੀਵ ਕੁਮਾਰ ਦੀ ਸਤਪਾਲ ਦੇ ਨਾਲ ਕਿਸੇ ਗੱਲ ਤੋਂ ਬਹਿਸਬਾਜ਼ੀ ਹੋਈ ਸੀ, ਲੇਕਿਨ ਇਸ ਬੋਲ ਬੁਲਾਈਏ ਤੋਂ ਬਾਅਦ ਮੁਲਜ਼ਮ ਨੇ ਸਤਪਾਲ ਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰਿਆ ਹੈ। ਪੁਲਿਸ ਨੇ ਸੰਜੀਵ ਕੁਮਾਰ ਖਿਲਾਫ ਕੇਸ ਦਰਜ ਕਰ ਲਿਆ ਅਤੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਅੱਜ ਸਾਨੂੰ ਇੱਕ ਸੂਚਨਾ ਮਿਲੀ ਸੀਗੀ ਕਿ ਜਿਹੜਾ ਪ੍ਰਤਾਪ ਚੌਂਕ ਦੇ ਨੇੜੇ ਇੱਕ ਡੈੱਡ ਬੋਡੀ ਪਈ ਆ, ਉਹਦੇ ਵਿੱਚ ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਆ ਕੇ ਜਿਹੜੀ ਪੜਤਾਲ ਕੀਤੀ ਤਾਂ ਉਹਦੇ ਵਿੱਚ ਦੇਖਣ ਤੇ ਉਹਦੇ ਫੇਸ ਦੇ ਉੱਤੇ ਸੱਟਾਂ ਕਾਫੀ ਲੱਗੀਆਂ, ਸਿਰ ਦੇ ਵਿੱਚ ਲੱਗੀਆਂ ਹੋਈਆਂ ਸਨ। ਜਿਹੜਾ ਸੀਸੀਟੀਵੀ ਕੈਮਰੇ ਤੇ ਉਹਦੇ ਭਤੀਜੇ ਦੇ ਬਿਆਨਾਂ ਮੁਤਾਬਕ ਇਹ ਜਿਹੜਾ ਮ੍ਰਿਤਕ ਸੀਗਾ, ਇਹ ਭਾਂਡਿਆਂ ਵਾਲੀ ਦੁਕਾਨ ਤੇ ਲੱਗਿਆ ਹੋਇਆ ਸੀਗਾ। ਰਾਤ ਕਿਤੇ ਇਹਨਾਂ ਦੇ ਜਿਹੜੇ ਕੋਈ ਹੋਰ ਸਮਾਨ ਹੋਣਾ ਸੀ, ਉਹਦੇ ਕਰਕੇ ਕਹਿੰਦਾ ਵੀ ਮੈਂ ਲੇਟ ਆਊਂਗਾ, ਪਰ ਜਿਹੜਾ ਘਰ ਦੇ ਉਡੀਕ ਕੇ ਜਿਹੜੇ ਸੌਂ ਗਏ। ਜਿਹੜਾ ਸਵੇਰੇ ਪਤਾ ਲੱਗਿਆ ਵੀ ਇਹਦੀ ਇੱਥੇ ਡੈੱਡ ਬੋਡੀ ਪਈ ਆ। ਜਦੋਂ ਪੁਲਿਸ ਮੌਕੇ ਤੇ ਆ ਕੇ ਸੀਸੀਟੀਵੀ ਕੈਮਰੇ ਦੇਖੇ ਆ ਤੇ ਇੱਕ ਦੋਸ਼ੀ ਸੀਗਾ ਜਿਹੜਾ ਉਹਨੂੰ ਕੁੱਟ ਰਿਹਾ ਸੀਗਾ, ਜਿਹੜਾ ਉਹਦੇ ਤਫਤੀਸ਼ ਕਰਨ ਤੇ ਅੱਗੇ ਇਹਦਾ ਨਾਂ ਸੰਜੀਵ ਕੁਮਾਰ ਉਰਫ ਕਾਕਾ, ਦੋਸ਼ੀ ਦਾ ਨਾਂ ਅਮਰ ਸਿੰਘ। ਇਹਨੂੰ ਜਲਦੀ ਇਹਨੂੰ ਗ੍ਰਿਫਤਾਰ ਕਰਕੇ, ਟਰੇਸ ਕਰਕੇ ਅਸੀਂ ਇਹਨੂੰ ਪੇਸ਼ ਅਦਾਲਤ ਕੀਤਾ ਜਾਵੇ।
ਇਹ ਸਰ ਜਾਣਦਾ ਸੀਗਾ ਪਹਿਲਾਂ ਉਹਨੂੰ?
ਇਹ ਉੱਥੇ ਦੁਕਾਨ ਤੇ ਜਿਹੜੀ ਰੇਹੜੀ ਤੇ ਇਹ ਕੰਮ ਕਰਦਾ, ਜਿੱਥੇ ਇਹਨਾਂ ਨੇ ਖਾਧਾ ਪੀਤਾ ਉੱਥੇ ਹੀ ਇਹ ਨੌਕਰੀ ਕਰਦਾ ਸੀਗਾ। ਉੱਥੇ ਕੋਈ ਇਹਨਾਂ ਦਾ ਕੋਈ ਬੋਲ ਬੁਲਾਰਾ ਹੋਇਆ ਸੀ।
ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਆਇਆ ਕੁਛ ਕਿ ਕਾਹਦੇ ਨਾਲ ਵਾਰ ਕੀਤੇ ਇਹਨੇ?
ਹਾਂ, ਇਹਦੇ ਵਿੱਚ ਇੱਕ ਕੋਈ ਇਹਦੇ ਕੋਲ ਜਿਹੜਾ ਸੀਸੀਟੀਵੀ ਫੋਟੋ ਦੇ ਵਿੱਚ ਇੱਕ ਲੱਕੜ ਦਾ ਇਹਦੇ ਕੋਲ ਡੰਡਾ ਫੜਿਆ ਹੋਇਆ ਜਿਹਦੇ ਨਾਲ ਵਾਰ ਕੀਤੇ ਆ। ਉਹ ਜਲਦੀ ਗ੍ਰਿਫਤਾਰ ਕਰਕੇ ਜਿਹੜਾ ਪੇਸ਼ ਅਦਾਲਤ ਕੀਤਾ ਜਾਵੇ।
ਸਰ, ਕਾਰਨ ਕੀ ਰਿਹਾ? ਕਿਉਂਕਿ ਇਹਨਾਂ ਦੀ ਕੋਈ ਪਹਿਲਾਂ ਦੁਸ਼ਮਣੀ ਚੱਲ ਰਹੀ ਸੀ ਜਾਂ ਕੋਈ ਹੋਰ ਕੋਈ ਕਾਰਨ ਸੀਗਾ ਜੀ?
ਨਹੀਂ, ਬਸ ਆਹੀ ਆ, ਉੱਥੇ ਕੋਈ ਮਾੜਾ ਮੋਟਾ ਬੋਲ ਬੁਲਾਰਾ ਇਹਨਾਂ ਦਾ ਜ਼ਰੂਰ ਹੋਇਆ ਖਾਂਦਿਆਂ ਪੀਂਦਿਆਂ ਦਾ, ਕੋਈ ਖਾਣ ਪੀਣ ਟਾਈਮ ਤੇ, ਹੋਰ ਕੋਈ ਵੱਡੀ ਕੋਈ ਦੁਸ਼ਮਣੀ ਵਾਲੀ ਹਜੇ ਤੱਕ ਗੱਲ ਹੈ ਨਹੀਂ, ਪਰ ਉਹ ਦੋਸ਼ੀ ਦਾ ਜਿਹੜਾ ਰਿਮਾਂਡ ਲੈ ਕੇ ਅਗਲੀ ਕਾਰਵਾਈ।
ਸਰ, 4 ਘੰਟੇ 'ਚ ਕਨਫਰਮ ਹੋ ਗਿਆ ਵੀ ਇਹੀ ਦੋਸ਼ੀ ਹੈ?
ਹਾਂ, ਦੋਸ਼ੀ ਹੈ ਹੀ ਆ।
ਇਹ ਸਰ ਸਤਪਾਲ ਘਰੇ ਵਾਪਸ ਆ ਰਿਹਾ ਸੀਗਾ ਜਦੋਂ ਇਹ ਤੇ ਹਮਲਾ ਕੀਤਾ ਗਿਆ?
ਹਾਂਜੀ, ਉਹਦੇ ਘਰੇ ਆ ਰਿਹਾ ਸੀਗਾ, ਉਸ ਤੇ ਹਮਲਾ ਕੀਤਾ।